ਇਹ ਹੈਗਾ ਜੀ Romania. ਸਵੇਰ ਦੇ ਵੱਜੇ ਆ ਸੱਤ, ਠੀਕ ਆ, ਸਾਢੇ ਸੱਤ ਵਜੇ ਸੂਰਜ ਚੜ੍ਹਦਾ ਗਾ ਤੇ ਸਾਢੇ ਚਾਰ ਛਿਪ ਜਾਂਦਾ ਤੇ ਪੰਜ ਵਜੇ ਤੱਕ ਦਿਹਾੜੀ ਆ। ਕੰਪਨੀਆਂ ਕੁੰਪਨੀਆਂ ਦੇ ਕੋਈ ਰੂਲ ਨਹੀਂ ਹੈਗੇ। ਜ਼ਿਆਦਾਤਰ ਕੰਪਨੀਆਂ ਇੱਥੇ ਬੰਦੇ ਨੂੰ ਅੱਠ ਘੰਟੇ ਪੰਜ ਦਿਨ ਕਹਿ ਕੇ ਕੰਮ ਜ਼ਿਆਦਾ ਲੈਂਦੇ ਆ। ਤੇ ਜਿਹੜਾ ਕੰਟਰੈਕਟ ਹੁੰਦਾ ਉੱਥੇ ਤਨਖਾਹ ਦਾ, ਉੱਥੇ ਕੰਟਰੈਕਟ ਹੋਊਗਾ ਤੁਹਾਡੇ ਦਾ ਲੱਖ ਦਾ, ਡੇਢ ਲੱਖ ਦਾ, ਠੀਕ ਆ, ਪੰਜ ਹਜ਼ਾਰ ਲੀ ਜਾਂ ਛੇ ਹਜ਼ਾਰ, ਕਈਆਂ ਦਾ ਪਝੱਤਰ ਸੌ, ਕਈਆਂ ਦਾ ਪੰਤਾਲੀ ਸੌ, ਹੈ ਨਾ। ਅਤੇ ਇੱਥੇ ਇਹਨਾਂ ਨੇ ਦੇਣੇ ਆਪਦੀ ਮਰਜ਼ੀ ਦੇ ਨਾਲ ਆ ਤੁਹਾਨੂੰ ਪੈਸੇ। ਪਰ ਇਹ ਸਭ ਤੋਂ ਵਧੀਆ ਚੀਜ਼ ਕੀ ਆ? ਸਭ ਤੋਂ ਵਧੀਆ ਚੀਜ਼ ਇਹ ਪ੍ਰੋਪਰਲੀ ਸ਼ੈਂਗਨ ਦੇ ਵਿੱਚ ਆ ਗਿਆ। ਪਹਿਲਾਂ ਪਾਰਸਲੀ ਸੀਗਾ, ਪਹਿਲਾਂ ਬਾਏ ਏਅਰ ਜਾ ਸਕਦੇ ਸੀ, ਹੁਣ ਬਾਏ ਲੈਂਡ ਜਾ ਸਕਦੇ ਆ, ਹੈ ਨਾ, ਟੈਕਸੀ ਰਾਹੀਂ, ਟ੍ਰੇਨ ਰਾਹੀਂ, ਜਿਵੇਂ ਮਰਜ਼ੀ। ਇੱਕ ਵਾਰੀ ਇੱਥੇ ਆ ਕੇ ਤੁਸੀਂ ਆਪਦੇ ਪੇਪਰ ਬਣਾਓ, ਠੀਕ ਆ, ਜਦੋਂ ਤੁਹਾਡੀ I D ਬਣ ਗਈ ਅਤੇ ਜਿਹੜੇ ਦੇਸ਼ 'ਚ ਮਰਜ਼ੀ ਜਾ ਵੜੋ, ਉੱਥੇ ਜਾ ਕੇ ਇਹ I D ਇੱਦਾਂ ਵੀ ਚੱਲੂਗੀ ਅਤੇ ਕਨਵਰਟ ਵੀ ਹੋ ਜੂਗੀ ਬੇਗਾਨੇ ਦੇਸ਼ 'ਚ, ਕਿਸੇ ਵੀ ਦੇਸ਼ ਦੇ ਵਿੱਚ ਤੁਸੀਂ ਜਾਣਾ ਚਾਹੁੰਦੇ ਆ। ਅਤੇ ਇਹੀ ਫਾਇਦਾ ਹੈਗਾ ਜਿਹੜੇ ਹੁਣ ਇੰਨੇ ਇੱਥੇ ਸੱਤਰ ਅੱਸੀ ਪੰਜਾਬੀ ਇੱਕ ਕੰਪਨੀ ਦੇ ਵਿੱਚ ਆ, ਇਹ ਸਿਰਫ ਇਸੇ ਲਈ ਲੱਗੇ ਆ ਕਿ ਇੱਥੋਂ ਗਾਂਹ ਜਾਣਾ ਗਾ, ਰਹਿੰਦਾ ਇੱਥੇ ਕੋਈ ਨਹੀਂ ਹੈਗਾ। ਯੂਰਪ ਦੇ ਵਿੱਚ ਵੜਨ ਦਾ ਇਹ ਇੱਕ ਰਸਤਾ ਹੈ, ਠੀਕ ਆ। ਬਾਕੀ ਦੇਸ਼ਾਂ ਦੇ ਵਿੱਚ ਸਿੱਧੀ ਐਂਟਰੀ ਮਿਲਦੀ ਨਹੀਂ ਹੈਗੀ, ਮਿਲਦੀ ਆ ਤਾਂ ਦਸ ਲੱਖ ਪੰਦਰਾਂ ਲੱਖ ਰੁਪਈਆ ਜਾ ਕੇ ਗੈਰ ਕਾਨੂੰਨੀ ਰਹਿੰਦੇ ਆ, ਫਿਰ ਉੱਥੇ ਪੇਪਰ ਬਣਾਉਣ 'ਤੇ ਯਾਨੀ ਕਿ ਪੰਦਰਾਂ ਲੱਖ ਦੇ ਵਿੱਚ ਬੰਦਾ ਪੈ ਹੀ ਜਾਂਦਾ ਜੇ ਇਟਲੀ ਨੂੰ ਜਾਵੇ, ਉੱਥੇ ਜਾ ਕੇ ਖਰਚਾ। ਤਾਂ ਇੱਥੇ ਘੱਟ ਪੈਸਿਆਂ ਦੇ ਵਿੱਚ ਤੁਸੀਂ ਆ ਕੇ ਇੱਥੇ I D ਬਣਾ ਕੇ ਫ੍ਰੀ ਦੇ ਵਿੱਚ ਗਾਂਹ ਜਾ ਸਕਦੇ ਆ। ਇੱਥੇ ਆਉਣ ਦਾ ਸਿਰਫ ਇੰਨਾ ਫਾਇਦਾ। ਪਰ ਇੱਥੇ ਰਹਿ ਕੇ ਤੁਹਾਨੂੰ ਛੇ ਕੁ ਮਹੀਨੇ ਕੰਮ ਕਰੋਗੇ, ਤੁਹਾਡਾ ਸਰੀਰ ਬਣ ਜਾਊਗਾ, ਚੱਲ ਪੈਸੇ ਵੀ ਆ ਜਾਣਗੇ ਅਤੇ ਇੱਥੋਂ ਅੱਗੇ ਨਿਕਲ ਜਾਓਗੇ। Romania ਆਉਣ ਦਾ ਇਹ ਫਾਇਦਾ। ਜੇ ਤੁਹਾਨੂੰ ਕੋਈ ਬੰਦਾ ਕਹਿੰਦਾ ਗਾ ਚਾਰ ਲੱਖ ਰੁਪਈਆ, ਸਾਢੇ ਤਿੰਨ ਲੱਖ, ਸਾਢੇ ਚਾਰ ਲੱਖ ਵੀ ਕਹਿੰਦਾ, ਤੁਸੀਂ ਕਹੋ ਵੀ ਠੀਕ ਆ, ਇੱਕ ਵਾਰੀ ਨਿਕਲੋ ਇੱਥੋਂ ਅਤੇ ਗਾਂਹ ਦਰਵਾਜ਼ੇ ਸਾਰੇ ਖੁੱਲ੍ਹ ਜਾਂਦੇ ਆ। ਅਤੇ ਜੇ ਕਿਸੇ ਦਾ ਇੱਥੇ ਲੋਟ ਆਉਂਦਾ ਗਾ, ਕਿਸੇ ਦੇ ਵਿੱਚ ਕੋਈ ਟੈਲੈਂਟ ਹੈਗਾ ਏ, ਕੋਈ ਤਕੜੀ ਜਿਹਦੀ ਪੜ੍ਹਾਈ ਆ, ਠੀਕ ਆ, ਤਾਂ ਉਹ ਆਪੇ ਔਨਲਾਈਨ ਅਪਲਾਈ ਕਰਕੇ ਬਹੁਤ ਸਸਤਾ ਵੀਜ਼ਾ ਮਿਲ ਜਾਂਦਾ ਗਾ, ਏਜੰਟਾਂ ਕੋਲ ਜਾਣ ਦੀ ਲੋੜ ਨਹੀਂ ਹੈਗੀ। ਇਹ ਕੰਸਟਰਕਸ਼ਨ ਤੁਸੀਂ ਦੇਖ ਲਓ, ਇਹਦੇ ਵਿੱਚ ਸਟੀਲ ਫਿਕਸਰ ਜਿਹੜੇ ਉਹ ਜਾਲ ਬੰਨ੍ਹਦੇ ਆ ਅਤੇ ਜਿਹੜੇ ਸ਼ਟਰਿੰਗ ਕਰਦੇ ਆ ਕਾਰਪੈਂਟਰ, ਨਾਲ ਨਾਲ ਵਿੱਚ ਬਜਰੀ ਪਾਉਣੀ ਹੁੰਦੀ ਹੈ, ਕੰਕਰੀਟ ਹੋਣੀ ਹੁੰਦੀ ਆ। ਮੈਸਨਾਂ ਦਾ ਕੰਮ ਆ ਜਿਹੜਾ, ਇਹ ਬਿਲਡਿੰਗ ਬਣੀ ਆ, ਉਹਦੇ ਬਾਅਦ 'ਚ ਜਿਹੜੇ ਪੱਲੇ ਭਰਨੇ ਆ, ਠੀਕ ਆ, ਤਬੂਕ ਲਾ ਲਾ ਕੇ ਉਹਨਾਂ ਨੇ ਕਮਰੇ ਬਣਾ ਦੇਣੇ ਆ। ਮਗਰ ਪਲਾਸਟਰ ਵਾਲੇ ਆ ਗਏ, ਉਦੋਂ ਮਗਰ ਰੰਗ ਵਾਲੇ ਆ ਗਏ, ਪਲੰਬਰ ਆ ਗਏ, ਯਾਨੀ ਕਿ ਸਾਰੇ ਤਰ੍ਹਾਂ ਹਰ ਇੱਕ ਕੈਟਾਗਰੀ ਦਾ ਕੰਮ ਹੈਗਾ ਏ, ਠੀਕ ਆ। ਅਤੇ ਜੇ ਤੁਸੀਂ ਚਾਹੁੰਦੇ ਆ ਵੀ ਤੁਸੀਂ ਪੇਂਟਰ ਦੇ ਵਾਲੇ ਕੰਮ ਦੇ ਵਿੱਚ ਆਓ ਤਾਂ ਸਭ ਤੋਂ ਸੌਖੇ ਰਹੋਗੇ। ਬਾਕੀ ਦੇ ਕੰਮ ਬਹੁਤ ਔਖੇ ਆ, ਲੋਕ ਇੱਥੇ ਸਿਰ 'ਤੇ ਖੜ੍ਹ ਖੜ੍ਹ ਕੇ ਕੰਮ ਕਰਾਉਂਦੇ ਆ। ਇੱਕ ਵਾਰੀ ਜਦੋਂ ਲੱਗ ਗਏ ਕੰਮ ਦੇ ਸਵੇਰੋਂ ਸੱਤ ਵਜੇ ਬਾਰਾਂ ਵਜੇ ਤੱਕ ਨਾ ਤੁਹਾਨੂੰ ਕਿਸੇ ਨੇ ਟਾਈਮ ਹੀ ਨਹੀਂ ਦੇਖਣ ਦੇਣਾ ਗਾ। ਇਸ ਤਰ੍ਹਾਂ ਦਾ ਸਿਸਟਮ ਆ। ਅਤੇ ਵੈਸੇ ਗਾਂਹ ਨਿਕਲਣ ਦੇ ਲਈ ਸਹੀ ਆ, ਠੀਕ ਆ। ਜਿਹੜਾ ਬੰਦਾ ਕੰਮ ਕਰਦਾ ਇੱਥੇ, ਉਹਦੇ ਲਈ ਤਾਂ ਕੋਈ ਕੰਮ ਔਖਾ ਨਹੀਂ ਹੈਗਾ।